ਹਾਂਜੀ, ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਤਰੀਕ ਹੈਗੀ ਜੀ ਸਤਾਰਾਂ ਅਗਸਤ ਸਾਲ ਦੋ ਹਜ਼ਾਰ ਚੌਵੀ, ਤੇ ਆਪਾਂ ਸਾਰੇ ਜਾਣਦੇ ਹਾਂ ਵੀ ਤੇਰਾਂ ਫਰਵਰੀ ਤੋਂ ਕਿਸਾਨ ਮੋਰਚਾ ਧਰਨਾ ਲੱਗਾ ਹੋਇਆ ਖਨੌਰੀ ਤੇ ਸ਼ੰਭੂ ਬਾਰਡਰ ਤੇ। ਤੇ ਇਸ ਟਾਈਮ ਆਪਾਂ ਪਹੁੰਚੇ ਹੋਏ ਹਾਂ ਖਨੌਰੀ ਬਾਰਡਰ ਤੇ, ਤੇ ਇੱਥੇ ਆਪਣੇ ਪਿੰਡ ਵਾਸੀਆਂ ਵੱਲੋਂ langar ਲਾਇਆ ਗਿਆ ਜੋ ਕਿ ਤੇਰਾਂ ਤਰੀਕ ਤੋਂ ਹੀ ਚੱਲ ਰਿਹਾ, ਤੇਰਾਂ ਫਰਵਰੀ ਤੋਂ। ਤੇ ਆਓ ਆਪਾਂ langar 'ਚ ਜਿਹੜੇ ਸੇਵਾ ਕਰ ਰਹੇ ਸੇਵਾਦਾਰ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, langar ਕਿਹੜੇ ਪਿੰਡ ਵੱਲ ਚੱਲ ਰਿਹਾ?
ਇਹ ਸ਼ੇਰਗੜ੍ਹ ਤੋਂ ਚੱਲਦਾ ਜੀ।
ਸ਼ੇਰਗੜ੍ਹ ਤੋਂ।
ਹੂੰ।
ਤੇ ਕਿੰਨੇ ਚਿਰ ਤੋਂ ਚੱਲ ਰਿਹਾ langar ਇਹ?
ਸਰ, ਤੇਰਾਂ ਫਰਵਰੀ ਤੋਂ ਚੱਲਦਾ ਜੀ। ਤੇਰਾਂ ਫਰਵਰੀ ਤੋਂ ਭਾਂਡੇ ਧੋਣ ਤੋਂ ਲੈ ਕੇ ਸਾਰੇ ਇੱਥੇ langar ਲਿਆਉਣ ਤੱਕ ਦੀ ਸੇਵਾ ਪਿੰਡ ਸ਼ੇਰਗੜ੍ਹ ਕਰਦੇ ਆ। ਪਿੰਡ ਸ਼ੇਰ ਸ਼ੇਰਗੜ੍ਹ ਦੇ ਸਾਰੇ ਸੱਜਣ ਦਾ ਸਹਿਯੋਗ ਹੈ।
ਠੀਕ ਹੈ ਜੀ। ਤੇ ਪਿੰਡ ਵਾਲਿਆਂ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ
ਬਹੁਤ ਵਧੀਆ, ਬਹੁਤ ਵਧੀਆ ਜੀ।
ਤੇ ਇਲਾਕਾ ਨਿਵਾਸੀ ਵੱਲੋਂ?
ਇਲਾਕਾ ਵੱਲ ਤੋਂ ਬਹੁਤ ਵਧੀਆ, ਇਲਾਕਾ ਵੀ ਸਹਿਯੋਗ ਪੂਰਾ ਦੇਣ ਡਏ ਨੇ। ਸੱਜਣ ਮਿੱਤਰ ਜਿੰਨੇ ਵੀ ਨੇ ਪਿੰਡ ਇਲਾਕੇ ਵਾਲੇ, ਸਾਰੇ ਬਹੁਤ ਵਧੀਆ ਸਾਡਾ ਸਹਿਯੋਗ ਦੇਣ ਡਏ ਨੇ।
ਠੀਕ ਹੈ ਜੀ। ਅੱਛਾ, ਹਾਂਜੀ ਖੜਕ ਸਿੰਘ।
ਹਾਂਜੀ, ਬਹੁਤ ਤਕਰੀਬਨ ਤੇਰਾਂ ਤਰੀਕ ਤੋਂ ਲੈ ਕੇ ਜਿਹੜਾ ਲਗਾਤਾਰ ਇਹ langar ਨਗਰ ਸ਼ੇਰਗੜ੍ਹ ਵੱਲੋਂ ਚਲਾਇਆ ਜਾ ਰਿਹਾ ਅਤੇ ਸ਼ੇਰਗੜ੍ਹ ਦੀ ਸੰਗਤ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਹੈ ਜੀ।
ਹਾਂਜੀ,
ਜੇ ਪੈਸੇ ਵੱਲੋਂ ਤਾਂ ਨਹੀਂ, ਉਗਰਾਹੀ ਵੱਲੋਂ ਦੋ ਤਿੰਨ ਵਾਰ ਅਸੀਂ ਪਿੰਡ 'ਚੋਂ ਉਗਰਾਹੀ ਕੀਤੀ ਹੈ, ਕਿਸੇ ਨੇ ਜਵਾਬ ਨਹੀਂ ਦਿੱਤਾ ਜੀ। ਅਤੇ ਹੋਰ ਵੀ ਜਿਹੜਾ ਰਾਸ਼ਨ ਪਾਣੀ ਉਹ ਵੀ ਟਾਈਮ ਦੇ ਟਾਈਮ ਪਹੁੰਚਾਈ ਜਾਂਦੇ ਨੇ ਅਤੇ ਸੇਵਾ ਕਰਨ ਵੀ ਹਰ ਇੱਕ ਜਿਹੜਾ ਹਰ ਇੱਕ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਜੀਅ ਜ਼ਰੂਰ ਪਹੁੰਚਦਾ ਅਤੇ ਲਗਾਤਾਰ ਨਗਰ ਦੇ ਸਹਿਯੋਗ ਨਾਲ ਹੀ ਇਹ ਜਿਹੜਾ langar ਚੱਲ ਰਿਹਾ। ਇਹ ਸ਼ੇਰਗੜ੍ਹ ਤੋਂ ਅਸੀਂ ਬਾਬਾ ਧੂਰੀ ਸਾਹਿਬ ਦੇ ਡੇਰੇ ਤੋਂ ਰਾਸ਼ਨ ਪਾਣੀ ਬਣਾ ਕੇ ਲਿਆਉਂਦੇ ਹਾਂ। ਉਸ ਤੋਂ ਬਾਅਦ ਫਿਰ ਇੱਥੇ ਲਿਆ ਕੇ ਸਾਰੀ ਦਿਹਾੜੀ ਸ਼ਾਮ ਪੰਜ ਛੇ ਵਜੇ ਤੱਕ, ਰਾਤ ਦੇ ਪ੍ਰਸ਼ਾਦੇ ਤੱਕ ਚਲਾ ਕੇ ਅਤੇ ਫਿਰ ਸਮਾਪਤ ਕਰਕੇ ਫਿਰ ਜਾਂਦੇ ਹਾਂ। ਸਵੇਰੇ ਦੁਬਾਰਾ ਫਿਰ ਇੱਦਾਂ ਸ਼ੁਰੂ ਹੋ ਜਾਂਦਾ। ਇੱਕ langar ਜਿਹੜਾ ਸਾਡੇ ਪਿੰਡ ਤੋਂ ਟਰੈਕਟਰ 'ਤੇ ਵੀ ਸਵੇਰੇ ਵਰਤਾਇਆ ਜਾਂਦਾ।
ਠੀਕ ਹੈ ਜੀ।
ਟਰੈਕਟਰ 'ਤੇ ਉਹ ਡੇਰਿਆਂ ਦੀ ਸੰਗਤ ਵੱਲੋਂ ਬਣਾ ਕੇ ਅਤੇ ਲਗਾਤਾਰ ਸਵੇਰੇ ਟਰਾਲੀਆਂ ਦੇ ਵਿੱਚ ਉਹ ਵਰਤਾ ਕੇ ਗਿਆਰਾਂ ਬਾਰਾਂ ਵਜੇ ਨੂੰ ਉਹ ਸਮਾਪਤੀ ਕਰਦੇ ਨੇ ਅਤੇ ਇਹ ਜਿਹੜਾ langar ਇਹ ਸ਼ਾਮ ਤੱਕ ਚੱਲਦਾ। ਜਿਹੜਾ ਸ਼ੇਰਗੜ੍ਹ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸਹਿਯੋਗ ਹੈ ਕਿਸਾਨੀ ਧਰਨਿਆਂ ਨੂੰ ਉਹ ਦੇ ਰਹੇ ਨੇ ਅਤੇ ਵੱਧ ਤੋਂ ਵੱਧ ਸਹਿਯੋਗ ਦੇਣਾ ਵੀ ਚਾਹੀਦਾ ਅਤੇ ਹਰ ਇੱਕ ਵੀਰ ਭਰਾ ਨੂੰ ਇੱਥੇ ਪਹੁੰਚ ਕੇ ਹਾਜ਼ਰੀ ਲਵਾਉਣੀ ਚਾਹੀਦੀ ਹੈ। ਬਾਕੀ ਜੀ ਇਹ ਸਾਰੇ ਖੜ੍ਹੇ ਨੇ ਵੀਰ ਆਪਣੇ, ਇਹ ਆਪਣੇ ਜਿਹੜੇ ਕਿਹੜੀ ਸਟੇਟ ਤੋਂ ਤੁਸੀਂ ਭਾਜੀ?
बिहार।
ਇਹ ਬਿਹਾਰ ਤੋਂ ਜਿਹੜੇ ਕਿਸਾਨ ਨੇ ਕੁਝ ਪਹੁੰਚੇ ਹੋਏ ਨੇ, ਇਹ ਵੀ ਕੁਝ ਆਪਣੇ ਵਿਊ ਦੇਣਗੇ।
ਠੀਕ ਹੈ ਜੀ।
ਬੋਲੋ ਜੀ, ਕੁਝ ਦੱਸੋ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਹੋ?
हाँ जी,
कि- कितने टाइम से हो आप यहाँ?
हम लोग शुरू से हैं जी।
शुरू से, फरवरी से ही।
हाँ जी,
तो कैसा चल रहा है आंदोलन?
आंदोलन बढ़िया चल रहा है।
बढ़िया चल रहा है जी।
हाँ। अगर थेथर लोगों से कुछ मनमाना है तो एक ही रास्ता है कि उन्होंने बिठाया है, हम तो बैठे नहीं हैं।
ਹਾਂਜੀ। ਹਾਂਜੀ,
दिन उनको गिनना है कि कितने दिनों में वो बात मानेंगे तो फिर हम लोग अपने अपने घर जाएंगे। इसके अलावे इसको दूसरा कोई रास्ता हो तो कोई बताए। हम लोग जो समझते हैं कि दूसरा कोई रास्ता है नहीं, अड़े रहना है, लड़े रहना है।
ठीक है, ठीक है।
जिस दिन वो मानेगा उस दिन हम लोग जाएंगे घर।
तो langar वगैरह का कैसा प्रबंध है यहाँ पे?
बहुत बढ़िया प्रबंध है इस langar में, तो कुछ खास ही इंतजाम है।
लंग langar सही मिल रहा है, कोई दिक्कत परेशानी
बिल्कुल सही, कोई दिक्कत नहीं है और जंग के मैदान में कोई दिक्कत होती भी नहीं है।
होती नहीं है? ਓਕੇ ਜੀ।
Thank you.
ਤੇ ਖੜਕ ਸਿੰਘ ਜੀ, ਇੱਕ ਹੋਰ ਦੱਸੋ, langar ਹੋਰ ਅੱਗੇ ਕਿੰਨਾ ਚਿਰ ਚੱਲੇਗਾ?
ਇਹ langar ਸਾਡੀ ਕੋਸ਼ਿਸ਼ ਤਾਂ ਲਗਾਤਾਰ ਇਹ ਹੈ ਵੀ ਜਦੋਂ ਤੱਕ ਕਿਸਾਨੀ ਅੰਦੋਲਨ ਚੱਲੇਗਾ ਵੀ ਉਦੋਂ ਤੱਕ ਹੀ ਲਗਾਤਾਰ ਚਲਾਵਾਂਗੇ। ਬਾਕੀ ਅੱਗੇ ਉਹ ਪਰਮਾਤਮਾ ਦੀ ਮਰਜ਼ੀ ਹੈ, ਬਾਬੇ ਨਾਨਕ ਦਾ langar ਹੈ, ਇਹ 'ਚ ਕਿਸੇ ਚੀਜ਼ ਦੀ ਕਮੀ ਤਾਂ ਆਉਂਦੀ ਨਹੀਂ ਤੇ ਲਗਾਤਾਰ ਚੱਲਦਾ ਹੀ ਰਹੇਗਾ।
ਬਿਲਕੁਲ ਜੀ, ਬਿਲਕੁਲ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਇਹ langar ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇ। ਹਾਂਜੀ,
ਮੈਂ ਵੀਰ ਕਵਲਜੀਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੇ ਜੋਗਾ ਸਾਨੂੰ ਸਮਝਿਆ, ਇੱਥੇ ਹਾਜ਼ਰੀ ਭਰਾਈ। ਬਹੁਤ ਬਹੁਤ ਧੰਨਵਾਦ ਵੀਰ ਕਵਲਜੀਤ ਜੀ।
ਠੀਕ ਹੈ, ਓਕੇ, ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਤੁਸੀਂ ਕਿੱਥੋਂ ਜੀ?
ਸਾਡਾ ਪਿੰਡ ਜੀ ਜੈਖਰ ਹੈ।
ਠੀਕ ਹੈ ਜੀ।
ਅਸੀਂ ਵੀ ਜਿਹੜੇ ਦਿਨ ਤੋਂ ਇਹਨਾਂ ਦਾ ਇੱਥੇ ਆਪਣੇ ਤੇਰਾਂ ਤਰੀਕ ਤੋਂ ਜਦ ਉਸ ਉਸ ਤੋਂ ਧਰਨਾ ਚੱਲਦਾ ਹੈ, ਅਸੀਂ ਵੀ ਉਸ ਦਿਨ ਤੋਂ ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ। ਕਿਉਂ ਪਹਿਲੋਂ ਅਸੀਂ ਦੁੱਧ ਦੀ ਵੀ ਸੇਵਾ ਕਰਦੇ ਰਹੇ ਹਾਂ।
ਹਾਂਜੀ,
ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਜਿਵੇਂ ਜਿਵੇਂ ਸਾਡਾ ਕੋਈ ਜਾਪਿਆ ਵੀ ਇੱਥੇ ਵੀ langar ਦਾ ਵੀ ਕੰਮ ਹੈ, ਫਿਰ ਅਸੀਂ langar ਲਈ ਇੱਥੇ ਆਟਾ ਉਟਾ ਵੀ ਆਪਣੇ ਇਹਨਾਂ ਸ਼ੇਰਗੜ੍ਹ ਵਾਲਿਆਂ ਨੂੰ ਅਸੀਂ ਇੱਥੇ ਇਹਨਾਂ ਨੂੰ ਸਹਿਯੋਗੀ ਦਿੰਦੇ ਰਹੇ ਹਾਂ। ਬਾਕੀ ਖੰਡ ਖੁੰਡ ਵੀ, ਘਿਓ ਵੀ ਅਸੀਂ ਹੋਰ ਵੀ ਸਾਡੇ ਕੋਲ ਰਸੜ ਪਿਆ ਥੋੜ੍ਹਾ ਬਹੁਤ ਘਿਓ ਘਿਓ ਅਸੀਂ ਰੱਖਿਆ ਆ, ਉਹ ਵੀ ਅਸੀਂ ਜ਼ਰੂਰ ਇਹਨਾਂ ਤੱਕ ਪਹੁੰਚਾਵਾਂਗੇ ਕਿ ਅਸੀਂ ਆਪਦੇ ਅਸੀਂ ਅਸੀਂ ਕਿਤੇ ਪਾਸਿਓਂ ਕਿਸੇ ਕੋਲ ਨਹੀਂ ਲਿਆਉਂਦੇ, ਅਸੀਂ ਆਪਦਾ ਹੀ ਆਪੇ ਹੀ ਕਰਦੇ ਹਾਂ, ਘਰ ਕਰਦੇ ਸਾਡਾ ਪਰਿਵਾਰ ਮਦਦ ਕਰਦੇ ਹਾਂ, ਆਪਦੇ ਪਰਿਵਾਰ ਵੱਲੋਂ ਹੀ ਅਸੀਂ ਕਰਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਆ ਸਹੀ ਗੱਲ ਹੈ ਵੀ langar ਵੀ ਸਭ ਦਾ ਸਾਂਝਾ ਤਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਹੈ, ਇਕੱਲਾ ਬੰਦਾ langar ਨਹੀਂ ਚਲਾ ਸਕਦਾ।
ਹਾਂ ਹਾਂ, ਚੱਲਦਾ ਸਹਿਯੋਗ ਨਾਲ ਹੀ ਚੱਲਦਾ। ਮੈਂ ਕਿਹਾ ਅਸੀਂ ਤੇ ਇਹ ਵੀ ਆਣੇ ਆ ਵੀ ਜਿਹੜੇ ਹੋਰ ਵੀ ਪਿੰਡਾਂ ਦੇ ਲੋਕ ਨੇ, ਉਹ ਵੀ ਆਪੋ ਆਪਦੇ ਪਿੰਡਾਂ ਦੇ ਵਿੱਚੋਂ ਰਸਤਾ ਜੋ ਵੀ ਰਸਤਾ ਖੰਡ ਕੱਲੀ ਤਾਂ ਘਿਓ ਕੱਲਾਂ ਤਾਂ ਜਿਹੜਾ ਵੀ ਉਹਨਾਂ ਨੂੰ ਪੁੱਛਰ ਆਉਂਦੀ, ਆਪੋ ਆਪਦੇ ਨਗਰਾਂ ਦੇ ਵਿੱਚੋਂ ਸਾਰਿਆਂ ਨੂੰ ਚਾਹੀਦਾ ਵੀ ਆਪੋ ਰਾਸ਼ਨ ਪਾਣੀ ਪਹੁੰਚਾਉਣ ਕਰਨ, ਕਿਉਂਕਿ ਇੱਥੇ ਲੰਗਰਾਂ ਦਾ ਕੰਮ ਹੈ।
ਹਾਂਜੀ,
langar ਜਿਹੜਾ ਹੁੰਦਾ ਇਹ ਲੋਕਾਂ ਦੇ ਸਹਿਯੋਗ ਨਾਲ ਜਾਂ ਆਪਣੇ ਪਰਿਵਾਰ ਦੇ ਸਹਿਯੋਗ ਨਾਲ ਹੀ ਚੱਲਦਾ, ਉਸ ਤਰ੍ਹਾਂ ਸਹਿਯੋਗ ਨਾਲ ਉਦੋਂ ਉਸ ਤਰ੍ਹਾਂ ਨਹੀਂ ਚੱਲਦੇ langar. langar ਤੇ ਲੋਕਾਂ ਦੇ ਚਲਾਇਆ ਹੀ, ਕਿਉਂਕਿ ਗੁਰੂ ਘਰ ਦੇ ਆਪਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਲੋਕਾਂ ਦੇ ਸਹਿਯੋਗ ਨਾਲ ਹੀ langar ਚੱਲਦੇ ਨੇ, ਉੱਥੇ ਵੀ ਉਸ ਤਰ੍ਹਾਂ ਨਹੀਂ ਚੱਲਦੇ। ਇਸੇ ਤਰ੍ਹਾਂ ਹੀ ਆਪਾਂ ਨੂੰ ਵੀ ਚਾਹੀਦਾ ਵੀ ਆਪਾਂ ਸਾਰੇ ਵੱਧ ਚੜ੍ਹ ਕੇ ਸਹਿਯੋਗ ਦਈਏ ਤੇ ਸਹਿਯੋਗ ਦੇ ਵਿੱਚ ਆਪਾਂ ਇੱਥੇ langar ਦੀ ਸੇਵਾ ਕਰੀਏ।
ਠੀਕ ਹੈ, ਠੀਕ ਹੈ,
ਵੱਧ ਤੋਂ ਵੱਧ ਦੁੱਧ, ਆਟਾ, ਘਿਓ, ਦੁੱਧ ਜੋ ਵੀ ਚੀਜ਼ ਆਪਾਂ ਨੂੰ ਵਾਰਾ ਖਾਂਦੀ ਉਹ ਵੀ ਆਪਾਂ ਪਿੰਡਾਂ ਦੇ ਵਿੱਚੋਂ ਆਪਣੇ ਪਿੰਡ 'ਚੋਂ ਭਾਵੇਂ ਇਕੱਠਾ ਕਰੀਏ, ਭਾਵੇਂ ਆਪਣੇ ਘਰ 'ਚੋਂ ਲੈ ਆਈਏ, ਜਿਵੇਂ ਵੀ ਸਾਨੂੰ ਵਾਰਾ ਖਾਂਦੀ ਸੀ ਉਵੇਂ ਹੀ ਕਰ ਲਈਏ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।